ਮਿੱਤਰੋ, ਨੀਲੀ ਚੰਬੀ ਘੋੜੀ ਦਿਖਾਉਣ ਲੱਗਿਆ ਤੁਹਾਨੂੰ। ਸੋਹਣੀ ਬਹੁਤ ਆ, ਸੁਨੱਖਪੁਣਾ ਬਹੁਤ ਜ਼ਿਆਦਾ ਆ ਵਛੇਰੀ ਘੋੜੀ ਦੇ ਵਿੱਚ। ਤੇ ਖੜਨੀ ਖੁੜਨੀ ਦੇਖੋ ਤੁਸੀਂ, ਬਾ ਕਮਾਲ ਆ ਖੜਨੀ, ਮੋਰ ਵਾਂਗੂ ਗਰਦਨ ਦੇਖ ਉਹ ਤੱਕ ਖੜੀ ਆ ਤਾਹਾਂ ਤੱਕ। ਜੇ ਬੰਦਾ ਬੈਠਾ ਹੋਊ, ਮੇਰੇ ਹਿਸਾਬ ਨਾਲ ਬੰਦੇ ਦਾ ਮੂੰਹ ਅੱਗੇ ਦਿਖਣਾ ਨਹੀਂ ਹੈਗਾ ਬੰਦੇ ਨੂੰ, ਲਵੋਂ ਦੀ ਦੇਖਣਾ ਪਊ ਘੋੜੀ ਦੇ ਉੱਪਰ ਬਹਿ ਕੇ। ਗਰਦਨ ਗੁਰਦਨ ਚੈੱਕ ਕਰੋ ਘੋੜੀ ਦੀ, ਬਹੁਤ ਚੰਗੀ ਆ। ਤੇ ਨੀਲੀ ਚੰਬੀ ਆ ਦੋਸਤੋ। ਪਿਛਲੀ ਵਾਰ ਇਹਨੇ ਨੁਕਰਾ ਬੱਚਾ ਦਿੱਤਾ, ਬਹੁਤ ਸੋਹਣਾ ਟੌਪ ਕਲਾਸ ਦਾ ਨੁਕਰਾ ਬੱਚਾ ਦਿੱਤਾ। ਇਸ ਵਾਰ ਇਹ ਮੇਟ ਹੋਈ ਹੋਈ ਆ। ਇਹਦੀ ਡਿਟੇਲ ਆਪਾਂ ਤੁਹਾਨੂੰ ਸਾਰੀ ਸਾਂਝੀ ਕਰਦੇ ਹਾਂ ਵੀਡੀਓ 'ਚ, ਐਂਡ ਤੱਕ ਬਣੇ ਰਹੋ ਵੀਡੀਓ 'ਚ, ਵੀਡੀਓ ਮਿਸ ਨਾ ਕਰਿਓ। ਤੇ ਜੇ ਕੋਈ ਮਿੱਤਰ ਪਿਆਰਾ ਆਪਣਾ ਜਾਨਵਰ ਘਰੇ ਬੈਠਾ ਸੇਲ ਕਰਵਾਉਣਾ ਚਾਹੁੰਦਾ ਤਾਂ ਤੁਸੀਂ ਆਪਣੇ ਨਾਲ ਗੱਲਬਾਤ ਕਰ ਸਕਦੇ ਹੋ। ਆਪਣਾ ਨੰਬਰ ਆ ਜਿਹੜਾ ਵੀਡੀਓ ਦੇ ਐਂਡ ਵਿੱਚ ਦਿੱਤਾ ਹੋਇਆ, ਆਪਣੇ ਨਾਲ ਗੱਲਬਾਤ ਕਰਕੇ ਆਪਣਾ ਜਾਨਵਰ ਤੁਸੀਂ ਘਰੇ ਬੈਠੇ ਸੇਲ ਕਰਵਾ ਸਕਦੇ ਹੋ ਦੋਸਤੋ। ਘੋੜੀ ਦੀ ਤੁਸੀਂ ਲੈਂਥ ਵਗੈਰਾ ਦੇਖੋ ਤੇ ਖੜਨੀ ਦੇਖੋ, ਕੰਨ ਕਨੌਤੀ, ਮੂੰਹ, ਛਾਤੀ, ਸੁੰਬ ਵਗੈਰਾ, ਪਿੱਠ ਪੁੜਾ ਸਾਰੇ ਪਾਸਿਓਂ ਐਨ ਇੱਕ ਨੰਬਰ ਆ ਘੋੜੀ। ਤੇ ਜੇ ਕੋਈ ਮਿੱਤਰ ਪਿਆਰਾ ਆਪਣੇ ਘਰੇ ਰੱਖਣ ਵਾਸਤੇ ਸੋਹਣੀ ਸੁਨੱਖੀ, ਕਈਆਂ ਦੀ ਡਿਮਾਂਡ ਹੁੰਦੀ ਆ ਨੀਲੀ ਚੰਬੀ ਘੋੜੀ ਰੱਖਣੀ ਆ, ਤੁਹਾਡੇ ਵਾਸਤੇ ਤੋਹਫਾ ਹੀ ਆ ਦੋਸਤੋ ਜਿਹੜੀ ਆ ਘੋੜੀ ਤੁਸੀਂ ਦੇਖ ਰਹੇ ਹੋ ਸਕਰੀਨ ਦੇ ਉੱਪਰ। ਤੇ ਬਾਈਆਂ ਨੇ ਇਹਦੀ ਡਿਟੇਲ ਆ ਜਿਹੜੀ ਦੱਸੀ ਆ ਦੋਸਤੋ, 60 ਇੰਚ ਹਾਈਟ ਆ ਬਾਈ ਕਹਿੰਦੇ, ਬਾਲ ਭੌਰੀਆਂ ਦੀ ਬਿਲਕੁਲ ਸਾਫ਼ ਆ, ਸਵਾਰੀ ਵਗੈਰਾ ਕਰਾਉਂਦੀ ਆ, ਬਹੁਤ ਸੋਹਣੀ ਸਵਾਰੀ ਕਰਾਉਂਦੀ ਆ। ਬਾਈ ਕਹਿੰਦਾ ਚਾਲ ਚੂਲ ਬਹੁਤ ਚੰਗੀ ਚਾਲ ਤੁਰਦੀ ਆ, ਛੋਟੀ ਵੱਡੀ ਚਾਲ ਤੁਰਦੀ ਆ। ਜੇ ਕੋਈ ਮਿੱਤਰ ਪਿਆਰਾ ਸ਼ੌਕੀਨ ਘੋੜੀ ਲੈਣ ਦਾ ਚਾਹਵਾਨ ਆ ਤਾਂ ਨੰਬਰ ਆ ਜਿਹੜਾ ਬਾਈ ਦਾ ਸਕਰੀਨ ਤੇ ਦਿੱਤਾ ਹੋਇਆ। ਇਹ ਮੇਟ ਕਰਾਈ ਹੋਈ ਆ ਦੋਸਤੋ, ਥੋੜੇ ਦਿਨ ਹੀ ਹੋਏ ਨੇ ਇਹਨੂੰ, 10-12 ਦਿਨ ਹੋ ਗਏ ਮੇਟ ਕਰਾਈ ਨੂੰ ਨੁਕਰੇ ਘੋੜੇ ਤੋਂ, ਬਹੁਤ ਚੰਗੇ ਨੁਕਰੇ ਘੋੜੇ ਤੋਂ ਮੇਟ ਕਰਾਈ ਆ ਬਾਈਆਂ ਨੇ ਤੇ ਹਜੇ ਚੈੱਕ ਪਾਸ 'ਚ ਨਹੀਂ ਆਈ। ਤੁਸੀਂ ਬਾਈਆਂ ਨਾਲ ਗੱਲਬਾਤ ਕਰਕੇ ਇਹ ਘੋੜੀ ਆ ਜਿਹੜੀ ਖਰੀਦ ਸਕਦੇ ਹੋ। ਇਹ ਭਾਦੜੇ ਪਿੰਡ ਖੜੀ ਆ ਦੋਸਤੋ, ਮਾਨਸਾ ਜ਼ਿਲ੍ਹੇ ਦਾ ਪਿੰਡ ਆ ਜਾਂਦਾ ਭਾਦੜਾ, ਤਾਂ ਬਾਈ ਹੈਪੀ ਕੋਲ, ਹਰਦੀਪ ਕੋਲ ਖੜੀ ਆ ਇਹ। ਤੁਸੀਂ ਗੱਲਬਾਤ ਕਰਕੇ ਬਾਈ ਨਾਲ ਇਹ ਘੋੜੀ ਜਿਹੜੀ ਖਰੀਦ ਸਕਦੇ ਹੋ ਦੋਸਤੋ। ਬਹੁਤ ਚੰਗੀ ਆ, ਸੋਹਣੀ ਸੁਨੱਖੀ ਘੋੜੀ ਆ। ਤੇ ਲਾ ਲਓ ਫੋਨ, ਬਣਾ ਲਓ ਆਪਣੇ ਘਰ ਦਾ ਸ਼ਿੰਗਾਰ, ਘੋੜੀ ਚੰਗੀ ਆ। ਤੇ ਆਪਣਾ ਨੰਬਰ ਚੱਲ ਰਿਹਾ ਸਕਰੀਨ ਤੇ, ਜੇ ਕੋਈ ਮਿੱਤਰ ਪਿਆਰਾ ਆਪਣੇ ਚੈਨਲ ਤੇ ਐਡ ਲਗਵਾਉਣੀ ਚਾਹੁੰਦਾ ਤਾਂ ਤੁਸੀਂ ਆਪਣੇ ਨਾਲ ਵੀ ਸੰਪਰਕ ਕਰ ਸਕਦੇ ਹੋ। ਤੁਸੀਂ ਘੋੜੀ ਦੇਖ ਪਰਖ ਕੇ ਆਪਣੀ ਜ਼ਿੰਮੇਵਾਰੀ ਤੇ ਜਾ ਕੇ ਘੋੜੀ ਖਰੀਦ ਸਕਦੇ ਹੋ ਦੋਸਤੋ। ਵੀਡੀਓ ਸ਼ੇਅਰ ਕਰ ਦਿਓ, ਧੰਨਵਾਦ।